ਕੀ ਕਸਾਏ ਜਾਂ ਟਪਿਓਕਾ ਪੰਜਾਬ 'ਚ ਹੋ ਸਕਦਾ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਟਪਿਓਕਾ ਬਾਰੇ। ਟਪਿਓਕਾ ਜਾਂ ਕਸਾਏ ਆਪਾਂ ਇੱਕ ਸ਼ਕਰਗੰਦੀ ਨੂੰ ਕਹਿ ਦਿੰਦੇ ਆ ਜੀ। ਸ਼ਕਰਗੰਦੀ ਬਹੁਤ ਮੋਟੀ, ਆਪਣੀ ਆਮ ਸ਼ਕਰਗੰਦੀ ਨਾਲੋਂ ਬਹੁਤ ਲੰਬੀ ਤੇ ਬਹੁਤ ਮੋਟੀ ਸ਼ਕਰਗੰਦੀ ਹੁੰਦੀ ਹੈ ਜੀ ਇਹ। ਤੇ ਇਹ ਬੇਲ ਨਹੀਂ ਹੁੰਦੀ ਜੀ, ਇਹ ਇੱਕ ਬੂਟਾ ਹੁੰਦਾ। ਮੈਂ ਇਸ ਬੂਟੇ ਕੋਲੇ ਖੜ੍ਹਾ, ਜਦੋਂ ਇਹਦੇ ਪੱਤੇ ਹੁੰਦੇ ਆ, ਦਸੰਬਰ ਦੇ ਵਿੱਚ ਆ ਕੇ ਇਹ ਪੱਤੇ ਡਰੋਪ ਕਰ ਦਿੰਦਾ, ਲੀਫ ਡਰੋਪ ਕਰ ਦਿੰਦਾ, ਪੱਤੇ ਸਿੱਟ ਦਿੰਦਾ ਤੇ ਡੈਜ਼ੀਡਿਊ ਹੋ ਜਾਂਦਾ ਪੱਤੇ ਸਿੱਟ ਕੇ। ਹੁਣ ਇਹ ਦੁਬਾਰਾ ਇੱਥੋਂ ਫੁੱਟ ਸਕਦਾ, ਪਰ ਆਪਾਂ ਇਹਨੂੰ ਹਰ ਸਾਲ ਹਾਰਵੈਸਟ ਕਰ ਸਕਦੇ ਹਾਂ ਦਸੰਬਰ ਤੋਂ ਲੈ ਕੇ ਫਰਵਰੀ ਮਾਰਚ ਦੇ ਵਿੱਚ। ਹੁਣ ਮਾਰਚ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਜੀ, ਮੈਂ ਇਹਨਾਂ ਨੂੰ ਹੁਣ ਹਾਰਵੈਸਟ ਕਰੂੰ ਤੇ ਇਹਨੂੰ ਪ੍ਰੋਪਾਗੇਟ ਕਰਾਂਗੇ ਜੀ, ਅੱਗੇ ਲਾਵਾਂਗੇ। ਨਾਲੇ ਤਾਂ ਅੱਗੇ ਆਪਣੇ ਕੋਲ ਖਾਣ ਨੂੰ ਅਗਲੇ ਸੀਜ਼ਨ ਦੇ ਵਿੱਚ ਹੋ ਜਾਊਗਾ, ਨਾਲੇ ਹੁਣ ਆਪਣੇ ਕੋਲੇ ਸਬਜ਼ੀ ਬਣਾਉਣ ਲਈ, ਇਹਦੇ ਚਿਪਸ ਬਣਾਉਣ ਲਈ ਜਾਂ ਇਹਨੂੰ ਉਬਾਲ ਕੇ ਖਾਣ ਲਈ ਆਪਣੇ ਕੋਲੇ ਹੋ ਜਾਊਗਾ। ਜਿਹੜਾ ਟਪਿਓਕਾ ਬਾਈ ਜੀ, ਇੰਨੇ ਕੁ ਵਧੀਆ ਇਹਦਾ ਸਿਹਤ ਲਈ ਹੁੰਦਾ ਕਿ ਇਹਦੇ 'ਚ ਫਾਈਬਰ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਫਾਈਬਰ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਆਪਾਂ ਇਹਨੂੰ ਕੰਜ਼ਿਊਮ ਕਰਦੇ ਹਾਂ ਜਦੋਂ, ਆਪਣੇ ਪੇਟ ਦੀਆਂ ਕਾਫੀ ਸਮੱਸਿਆਵਾਂ ਨੂੰ ਹੱਲ ਕਰਦਾ ਜੀ। ਇਹ ਪੰਜਾਬ ਦੇ ਵਿੱਚ ਬੜੇ ਸੋਹਣੇ ਤਰੀਕੇ ਨਾਲ ਹੋ ਰਿਹਾ। ਮੈਂ ਪਿਛਲੇ 4 ਸਾਲਾਂ ਤੋਂ ਇਹਦੇ ਤੇ ਕੰਮ ਕਰ ਰਿਹਾ ਜੀ। ਪਿਛਲੇ 4 ਸਾਲਾਂ ਤੋਂ ਇਹਨੂੰ ਵਧਾ ਰਿਹਾ, ਇਹਨੂੰ ਵਰਤ ਰਹੇ ਹਾਂ, ਯੂਜ਼ ਕਰ ਰਹੇ ਹਾਂ, ਘਰੇ ਉਬਾਲ ਕੇ ਵੀ ਖਾਂਦੇ ਹਾਂ, ਇਹਨੂੰ ਭੁੰਨ ਕੇ ਵੀ ਖਾ ਸਕਦੇ ਹਾਂ ਸ਼ਕਰਕੰਦੀ ਵਾਂਗ ਆਪਾਂ, ਆਲੂ ਵਾਂਗ ਜਿਵੇਂ ਅੱਗੇ ਆਪਾਂ ਭੁੰਨ ਕੇ ਖਾਂਦੇ ਸੀ। ਤੇ ਬਹੁਤ ਵਧੀਆ ਤਰੀਕੇ ਨਾਲ ਇਹ ਆਪਣੇ ਪੰਜਾਬ ਦੇ ਵਿੱਚ ਹੁੰਦਾ ਜੀ। ਤੇ ਇਹਦੇ ਜਿਹੜੇ ਕੰਦ ਨੇ, ਇਹਦੇ ਬਹੁਤ ਮੋਟੇ ਕੰਦ ਹੁੰਦੇ ਆ ਜੀ। ਉਹ ਹੁਣ ਤੁਹਾਨੂੰ ਦਿਖਾਉਂਦੇ ਆ ਨਾਲ ਇਹਦੀ। ਆਹ ਦੇਖੋ, ਇਹਦੇ ਕੰਦ ਪਏ ਜੀ। ਤੇ ਆਹ ਦੇਖੋ ਜੀ, ਇਹ ਸ਼ਕਰਕੰਦੀ ਆ ਬਾਈ, ਇਹਦੇ ਕੰਦ ਨੇ ਜੀ। ਇਹ ਸ਼ਕਰਕੰਦੀ ਦੇ ਤੌਰ ਤੇ ਇਦੂੰ ਲੰਬੇ ਹੋ ਜਾਂਦੇ ਆ ਜੀ ਇਹ, ਕਾਫੀ ਕਾਫੀ ਲੰਬੇ, 2-2 ਫੁੱਟ, 3-3 ਫੁੱਟ ਲੰਬੇ ਹੋ ਜਾਂਦੇ ਆ। ਇਹ ਟੋਟਿਆਂ ਦੇ ਵਿੱਚ ਕਰਕੇ ਇਹਦਾ ਜਿਹੜਾ ਛਿਲਕਾ ਜੀ, ਉਹ ਨਹੀਂ ਖਾਣਾ। ਇਹਦੇ ਛਿਲਕੇ ਦੇ ਵਿੱਚ ਥੋੜ੍ਹੇ ਜਿਹੇ ਟੌਕਸਿਕ ਐਸਿਡ ਪਾਏ ਜਾਂਦੇ ਆ, ਜਿਹੜੇ ਆਪਣੇ ਸਿਹਤ ਲਈ ਖਰਾਬ ਹੁੰਦੇ ਆ। ਇਹਨੂੰ ਉਬਾਲ ਕੇ ਇਹਦਾ ਛਿਲਕਾ ਉਤਾਰ ਕੇ ਫੇਰ ਖਾਣਾ। ਜੇ ਇਹਨੂੰ ਸਬਜ਼ੀ ਬਣਾਉਣੀ ਆ ਤਾਂ ਇਹਦਾ ਛਿਲਕਾ ਉਤਾਰ ਲਓ, ਸਬਜ਼ੀ ਬਣਾ ਲਓ। ਜਾਂ ਆਪਾਂ ਮੰਨ ਲਓ ਜੀ ਸਬਜ਼ੀ ਨਹੀਂ ਤਾਂ ਚਿਪਸ ਬਣਾਉਣੇ ਆ, ਤੇ ਚਿਪਸ ਵੀ ਬਹੁਤ ਸੋਹਣੇ। ਜੇ ਆਪਾਂ ਕੇਰਲਾ ਸਾਈਡ ਜਾਈਏ ਜੀ, ਜਿਹੜੀਆਂ ਆਪਣੀਆਂ ਸਾਊਥ ਵਾਲੀਆਂ ਸਟੇਟਾਂ ਨੇ, ਜਿੰਨੀਆਂ ਵੀ ਸਾਊਥ ਵਾਲੀਆਂ ਸਟੇਟਾਂ ਨੇ, ਉੱਥੇ ਬਹੁਤ ਵਧੀਆ ਇਹਦੀ ਖੇਤੀ ਹੁੰਦੀ ਹੈ ਤੇ ਹਰ ਤਰੀਕੇ ਨਾਲ ਇਹਨੂੰ ਯੂਜ਼ ਕਰਦੇ ਆ ਸਬਜ਼ੀ ਬਣਾਉਣ ਦੇ ਵਿੱਚ। ਤੇ ਇਹਦੇ ਚਿਪਸ ਬੜੇ ਆਮ ਮਿਲਦੇ ਆ ਜੀ। ਹੁਣ ਆਪਣੇ ਇਹ ਪਹਿਲਾਂ ਬਹੁਤ ਥਾਵੇਂ ਮੈਂ ਦੇਖਿਆ ਵੀ ਸੀ, ਪਰ ਮੈਨੂੰ ਅਵੇਲੇਬਲ ਨਹੀਂ ਸੀ ਹੋਇਆ। ਫਿਰ ਇਹਦੀ ਪ੍ਰੋਪਾਗੇਸ਼ਨ ਦਾ ਢੰਗ ਸਿੱਖਿਆ ਜੀ, ਪ੍ਰੋਪਾਗੇਟ ਕਰਕੇ ਆਪਦੇ ਖੇਤ 'ਚ ਲਾਇਆ। ਹੁਣ ਇਹਨੂੰ ਆਪਾਂ ਵਧਾ ਰਹੇ ਹਾਂ ਹੌਲੀ ਹੌਲੀ। ਜੇ ਕਿਸੇ ਸੱਜਣ ਨੂੰ ਚਾਹੀਦਾ ਹੋਊਗਾ ਤਾਂ ਮੇਰੇ ਕੋਲੋਂ ਇਹਦਾ ਜਿਹੜੀਆਂ ਕਟਿੰਗਸ ਨੇ ਉਹ ਲੈ ਜਿਓ, ਕਟਿੰਗਸ ਤੋਂ ਹੋ ਜਾਂਦਾ ਜੀ ਇਹ। ਤੇ ਇਹ ਪੂਰੇ ਵਧੀਆ ਤਰੀਕੇ ਨਾਲ ਆਪਾਂ ਇਹਨੂੰ ਹਾਰਵੈਸਟ ਕਰ ਸਕਦੇ ਹਾਂ। ਇਹਦੀਆਂ ਹੋਰ ਕਈ ਚੀਜ਼ਾਂ ਬਣਦੀਆਂ ਨੇ ਜਿਹੜੀਆਂ ਆਪਣੇ ਖਾਣ ਦੇ ਵਸਤਾਂ ਦੇ ਵਿੱਚ ਕੰਮ ਆਉਂਦੀਆਂ ਨੇ। ਤੇ ਨਾਲ ਦੀ ਨਾਲ ਜੀ ਇਹ ਆਪਾਂ ਪੇਟ ਦੀਆਂ ਬਿਮਾਰੀਆਂ ਲਈ ਬਹੁਤ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ ਤੇ ਹਰ ਥਾਂ ਇਹ ਵਰਤੋਂ 'ਚ ਆ ਸਕਦਾ, ਸਬਜ਼ੀ ਦੇ ਵਿੱਚ ਵੀ ਤੇ ਹੋਰ ਕਈ ਕੰਮਾਂ ਦੇ ਵਿੱਚ ਵੀ। ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਜੀ, ਰੁੱਖ ਵੱਡਾ ਬਣ ਜਾਂਦਾ ਜੀ। ਉਦੋਂ ਬਾਅਦ ਇਹਨੂੰ ਆਪਾਂ ਰੁੱਖ ਨੂੰ ਤੋੜ ਲੈਣਾ। ਇਹ ਇੱਕ ਬੈੱਡ ਦੇ ਵਿੱਚ, ਮੋਟੇ ਚੰਗੇ ਵਧੀਆ ਬੈੱਡ ਦੇ ਵਿੱਚ ਲਾਉਣਾ। ਜੇ ਆਪਾਂ ਸਿੰਗਲ ਵੱਟ ਤੇ ਲਾਉਂਦੇ ਆ, ਫਿਰ ਇਹ ਓਨਾ ਵਧੀਆ ਨਹੀਂ ਹੁੰਦਾ। ਜੇ ਇਹ ਆਪਾਂ ਇਹਨੂੰ ਬੈੱਡ ਤੇ ਲਾਉਂਦੇ ਆ ਜੀ, ਉਨਾ ਹੀ ਇਹ ਕਾਮਯਾਬ ਹੁੰਦਾ। ਹੁਣ ਤੁਸੀਂ ਆਹ ਦੇਖ ਸਕਦੇ ਹੋ, ਇੱਕ ਰੁੱਖ ਦੇ ਵਿੱਚੋਂ ਕਿੰਨੀ ਕੁ ਆਪਾਂ ਹਾਰਵੈਸਟ ਕਰ ਸਕਦੇ ਹਾਂ, ਉਹਦਾ ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀ ਚਾਰੇ ਪਾਸੇ ਜਿਹੜੀਆਂ ਜੜ੍ਹਾਂ ਜਾਂਦੀਆਂ ਨੇ ਜੀ, ਉਹ ਬਹੁਤ ਵਧੀਆ ਤੇ ਬਹੁਤ ਹੈਵੀ ਨੇ ਜੀ। ਆਹ ਦੇਖੋ ਜੀ, ਤੁਸੀਂ ਆਹ ਨਿਕਲਦੀ ਦੇਖ ਸਕਦੇ ਹੋ, ਆਹ ਜੜ ਨਿਕਲਦੀ ਆ ਜੀ, ਉਹ ਜੜ੍ਹਾਂ ਨੇ, ਆਹ ਜੜ੍ਹਾਂ ਨੇ ਤੇ ਇੱਧਰ ਆਹ ਨੇ ਜੀ, ਚਾਰੇ ਪਾਸੇ ਇਹਦੇ ਜੜ੍ਹਾਂ ਨੇ। ਜਿੰਨਾ ਉੱਚਾ ਬੈੱਡ ਕਰਕੇ ਆਪਾਂ ਇਹਨੂੰ ਲਾਵਾਂਗੇ, ਉਨਾ ਜ਼ਿਆਦਾ ਕਾਮਯਾਬ ਹੋਊਗਾ ਜੀ ਇਹ। ਇਹਦੀ ਕਟਿੰਗ ਹੀ ਲੱਗਦੀ ਹੈ ਜੀ, ਇਹ ਜਿਹੜੇ ਇਹਦੇ ਉੱਤੇ ਇਹਦੇ ਟਾਹਣੀਆਂ ਨੇ, ਉਹਨਾਂ ਦੀ ਕਟਿੰਗ ਹੀ ਲੱਗਦੀ ਹੈ। ਦੇਖਣ ਨੂੰ ਬੜਾ ਸੋਹਣਾ ਲੱਗਦਾ। ਦੋਸਤੋ, ਇਹਨੂੰ ਆਪਾਂ ਐਜ਼ it ਪੱਟ ਸਕਦੇ ਹਾਂ ਜੀ। ਆਹ ਦੇਖੋ, ਲਾਉਣਾ ਬੈੱਡ ਤੇ ਹੀ ਆ ਜੀ। ਜੇ ਆਪਾਂ ਹੋਰ ਕਿਤੇ ਲਾਵਾਂਗੇ, ਫਿਰ ਉਹ ਇੰਨਾ ਕਾਮਯਾਬ ਨਹੀਂ ਹੁੰਦਾ ਜੀ। ਆਹ ਤੁਸੀਂ ਦੇਖ ਸਕਦੇ ਹੋ, ਲਓ ਜੀ, ਆਹ ਦੇਖੋ ਜੀ, ਇਹ ਸਾਰੀਆਂ ਜੜ੍ਹਾਂ ਇਹਦੀਆਂ ਆਪਾਂ ਉਬਾਲ ਕੇ ਖਾ ਸਕਦੇ ਹਾਂ ਤੇ ਭੁੰਨ ਕੇ ਵੀ ਖਾ ਸਕਦੇ ਹਾਂ। ਬਹੁਤ ਵਧੀਆ ਸ਼ੱਕਰਕੰਦੀ ਹੈ ਜੀ ਇਹ। ਤੇ ਹੁਣ ਇੱਕ ਦੇ ਵਿੱਚੋਂ ਇਹ 15-20 ਕਿਲੋ ਹਾਰਵੈਸਟ ਕਰ ਸਕਦੇ ਹਾਂ। ਹਜੇ ਇਹਦੇ ਅੰਦਰ ਵੀ ਰਹਿ ਚੁੱਕੀਆਂ ਨੇ ਜੀ, ਜ਼ਮੀਨ ਦੇ ਅੰਦਰ। ਆਹ ਦੇਖੋ ਜੀ, ਤੇ ਇੱਕ ਦਰਖਤ ਤੋਂ ਬਾਈ ਆਪਾਂ 15-20 ਕਿਲੋ ਬੜੇ ਆਰਾਮ ਨਾਲ ਹਾਰਵੈਸਟ ਕਰ ਸਕਦੇ ਹਾਂ ਜੀ। ਜਿੰਨੀ ਤੁਹਾਨੂੰ ਜ਼ਰੂਰਤ ਆ, ਤੁਸੀਂ ਉਨੀ ਇਹਨੂੰ ਲਗਾ ਸਕਦੇ ਹੋ ਜਗ੍ਹਾ ਦੇ ਵਿੱਚ। ਪਾਣੀ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ। ਰੁੱਖ ਦੇਖਣ ਨੂੰ ਬਹੁਤ ਸੋਹਣਾ ਲੱਗਦਾ। ਜਿੱਥੋਂ ਡਰਾਈ ਹਵਾ ਆਉਣੀ ਆ, ਗਰਮ ਹਵਾ ਆਉਣੀ ਆ, ਆਪਾਂ ਉਸ ਪਾਸੇ ਜੇ ਇਹ ਰੁੱਖ ਨੂੰ ਲਾਈਏ ਤਾਂ ਆਪਣੀ ਜਿਹੜੀ ਉਦੋਂ ਮੂਹਰੇ ਫਸਲ ਹੋਊਗੀ, ਜੇ ਸਬਜ਼ੀ ਦੀ ਬਾੜੀ ਦੇ ਵਿੱਚ ਜਿੱਧਰੋਂ ਆਪਣੀ ਲੋ ਆਉਂਦੀ ਆ, ਲੋ ਵਾਲੇ ਪਾਸੇ ਲਾ ਦਿੰਦੇ ਆ ਇਹਨੂੰ, ਤਾਂ ਉਹ ਸਬਜ਼ੀ ਦੀ ਰੱਖਿਆ ਕਰੂ ਜੀ ਇਹ। ਤੇ ਬੜੇ ਵਧੀਆ ਤਰੀਕੇ ਨਾਲ ਹੋ ਸਕਦਾ, ਬਹੁਤ ਜ਼ਿਆਦਾ ਉੱਚਾ ਨਹੀਂ ਜਾਂਦਾ ਜੀ। ਤੁਸੀਂ ਦੇਖ ਸਕਦੇ ਹੋ, ਲਗਭਗ ਇਹ ਆਪਣਾ 8 ਕੁ ਫੁੱਟ ਦਾ, 10 ਫੁੱਟ ਦਾ ਰੁੱਖ ਬਣਦਾ। ਦੇਖਣ ਨੂੰ ਲੁੱਕ ਵਾਈਜ਼ ਬੜਾ ਸੋਹਣਾ ਜੀ। ਜਦੋਂ ਇਹਦੇ ਹੁਣ ਅੱਗੇ ਆਪਾਂ ਪ੍ਰੋਪਾਗੇਟ ਕਰਕੇ ਇਹਨੂੰ ਅੱਗੇ ਲਾਵਾਂਗੇ, ਫਿਰ ਇਹਦੇ ਪੱਤਿਆਂ ਦਾ ਤੇ ਇਹਦਾ ਜਿਹੜਾ ਰੁੱਖ ਦਾ ਸਾਈਜ਼ ਆ, ਉਹ ਤੁਹਾਨੂੰ ਦਿਖਾਵਾਂਗੇ ਜੀ। ਧੰਨਵਾਦ ਜੀ।